ਸਾਬਕਾ IG ਅਮਰ ਸਿੰਘ ਚਾਹਲ ਦੇ ਨਾਲ ਜੋ ਠੱਗੀ ਹੋਈ, ਉਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਜੀ ਹਾਂ, ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਤੁਹਾਨੂੰ ਦੱਸ ਦਈਏ ਕਿ ਅਮਰ ਸਿੰਘ ਚਾਹਲ ਦੇ ਨਾਲ ਜੋ ਵੱਡੀ ਠੱਗੀ ਹੋਈ ਸੀ, ਉਸ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਹੈ ਜਿਹੜੀ ਕਿ ਕੀਤੀ ਗਈ ਤੇ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਭਾਜਪਾ ਦੇ ਇੱਕ ਆਗੂ ਤੇ ਦੂਜੇ ਪਾਸੇ ਉੱਥੇ ਹੀ ਕਈ ਹੋਰ ਜਿਹੜੇ ਕਿ ਲੋਕ ਉਹਨਾਂ ਦੇ ਨਾਲ ਗ੍ਰਿਫਤਾਰ ਕਰ ਲਏ ਨੇ ਤੇ ਦੱਸਿਆ ਜਾ ਰਿਹਾ ਕਿ 500 SIM card ਵੀ ਬਰਾਮਦ ਕੀਤੇ ਗਏ ਨੇ ਤੇ ਜਿਸ ਦੇ ਵਿੱਚ ਇੱਕ ਵੱਡੀ ਕਾਰਵਾਈ ਹੈ ਜਿਹੜੀ ਕਿ ਇਸ ਮਾਮਲੇ ਦੇ ਵਿੱਚ ਹੋਈ ਹੈ। ਤਾਂ ਹੁਣ ਲਗਾਤਾਰ ਉੱਥੇ ਹੀ ਜਿਹੜੀ ਕਿ ਅਮਰ ਸਿੰਘ ਚਾਹਲ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਇੱਕ ਵੱਡੀ ਸਫਲਤਾ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਸਾਬਕਾ IG ਅਮਰ ਸਿੰਘ ਚਾਹਲ ਨਾਲ ਜੁੜੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਮਾਮਲੇ ਦੇ ਵਿੱਚ ਇੱਕ ਭਾਜਪਾ ਨੇਤਾ ਸਮੇਤ ਹੋਰ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਅਮਰ ਸਿੰਘ ਚਾਹਲ ਮਾਮਲੇ 'ਚ ਪੁਲਿਸ ਨੇ ਮਹਾਰਾਸ਼ਟਰ ਤੋਂ ਭਾਜਪਾ ਦੇ ਆਗੂ ਸੁਮਿਤ ਸਮੇਤ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ। ਤਾਂ ਉੱਥੇ ਹੀ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੇ ਕੋਲੋਂ 3 ਦਰਜਨ ਮੋਬਾਈਲ ਫੋਨ ਅਤੇ 500 SIM card ਬਰਾਮਦ ਕੀਤੇ ਗਏ ਨੇ ਤੇ ਪੁਲਿਸ ਦੇ ਅਨੁਸਾਰ ਇਹ SIM card ਨਕਲੀ ਦਸਤਾਵੇਜ਼ ਤੇ ਲਾਏ ਗਏ ਤੇ ਉੱਥੇ ਹੀ ਉਹਨਾਂ ਦੇ ਜ਼ਰੀਏ ਹੀ ਪੂਰਾ ਨੈਟਵਰਕ ਚਲਾਇਆ ਜਾ ਰਿਹਾ ਸੀ। ਤਾਂ ਫੜੇ ਗਏ ਲੋਕਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਚੰਦਰਕਾਂਤ ਲਕਸ਼ਮਣ ਤੇ ਸ਼੍ਰੀਕਾਂਤ ਰਜੀਤ ਨਦੇਕਰ ਅਤੇ ਮੁਹੰਮਦ ਹਸ਼ਨ ਸ਼ਾਮਲ ਸੀ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੋਂ ਪੁੱਛਗਿੱਛ ਜਾਰੀ ਹੈ ਤੇ ਮਿਲੀ ਜਾਣਕਾਰੀ ਦੇ ਅਨੁਸਾਰ ਫੜਿਆ ਗਿਆ ਇੱਕ ਵਿਅਕਤੀ ਭਾਜਪਾ ਦਾ ਮੰਡਲ ਜਿਹੜਾ ਕਿ ਅਧਿਅਕਸ਼ ਦੱਸਿਆ ਜਾ ਰਿਹਾ। ਹਾਲਾਂਕਿ ਇਸ ਬਾਰੇ ਪੁਲਿਸ ਵਧੇਰੇ ਜਾਣਕਾਰੀ ਸਾਂਝੀ ਨਹੀਂ ਕਰ ਸਕੀ। ਤਾਂ ਪੁਲਿਸ ਦੇ ਮੁਤਾਬਿਕ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਤੇ ਨਾਲ ਹੀ ਪੁਲਿਸ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਗਰੋਹ ਦੇ ਤਾਰ ਹੋਰ ਕਿਹੜੇ-ਕਿਹੜੇ ਰਾਜ ਦੇ ਨਾਲ ਜੁੜੇ ਹੋਏ ਨੇ ਤੇ ਇਸ ਠੱਗੀ ਵਿੱਚ ਕੁੱਲ ਕਿੰਨੇ ਲੋਕ ਸ਼ਾਮਲ ਨੇ। ਤਾਂ ਉੱਥੇ ਦੱਸ ਦਈਏ ਕਿ ਇੱਕ ਵੱਡੀ ਕਾਰਵਾਈ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਦੀ ਦੇਖਣ ਨੂੰ ਮਿਲ ਰਹੀ ਹੈ ਤੇ ਦੂਜਾ ਉੱਥੇ ਹੀ ਸਾਬਕਾ IG ਅਮਰ ਸਿੰਘ ਚਾਹਲ ਮਾਮਲੇ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਠੱਗੀ ਮਾਰੀ, ਪੁਲਿਸ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਫਿਲਹਾਲ ਸਾਡੇ ਕੋਲੇ ਸਿਰਫ ਤਿੰਨ ਦਾ ਹਜੇ ਨਾਮ ਆਇਆ ਐਂਡ ਫਰਦਰ ਜਦੋਂ ਉਹਨਾਂ ਨੂੰ ਲੈ ਕੇ ਆਵਾਂਗੇ, ਪੁੱਛਤਾਛ ਕਰਾਂਗੇ, ਉਸ ਤੋਂ ਬਾਅਦ ਹੀ ਡਿਟੇਲ ਚ। ਬਟ ਮੈਂ ਇੰਨਾ ਸ਼ੋਰਟਲੀ ਇੰਨਾ ਕਹਿ ਸਕਦਾ ਕਿ ਉਸਮੇਂ ਬਹੁਤ ਵੱਡੇ ਖੁਲਾਸੇ ਹੋ ਸਕਦੇ।
ਸਰ, IG ਸਾਹਿਬ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ IG ਸਾਹਿਬ ਨਾਲ ਇਸ ਤੋਂ ਬਿਨਾਂ ਵੀ ਲੋਕਾਂ ਨਾਲ ਠੱਗੀ ਹੋਈ ਆ, ਸਰ ਕੀ ਲੱਗਦਾ ਵੀ IG ਸਾਹਿਬ ਦਾ ਮਾਮਲਾ ਤਾਂ ਇਹ ਖੁਲਾਸਾ ਹੋਇਆ ਕਿ ਆਮ ਵਿਅਕਤੀ ਦੀ ਵੀ ਠੱਗੀਆਂ ਆਮ ਹੋ ਰਹੀਆਂ ਨੇ ਜਿਹੜੀਆਂ?
ਨਹੀਂ ਨਹੀਂ ਨਹੀਂ, ਤੁਸੀਂ ਦੇਖਿਆ ਹੋਣਾ ਨਾ ਕਿ ਮੈਕਸਿਮਮ ਜੇ ਅਸੀਂ, ਮੈਂ ਐਗਜ਼ੈਕਟ ਮੇਰੇ ਕੋਲ ਰਿਕਾਰਡ ਨਹੀਂ ਹੈਗਾ, ਇੱਕ ਮੇ ਜਿਹੜਾ ਸਾਈਬਰ ਫਰਾਡ ਹੁੰਦਾ ਹੈ, ਉਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਅਕਾਊਂਟ ਦੇ ਥਰੂ ਹੁੰਦਾ, ਅਕਾਊਂਟ ਤੋਂ ਅਕਾਊਂਟ ਪੈਸੇ ਜਾਂਦੇ ਆ। ਜਿੰਨਾ ਜਲਦੀ ਅਸੀਂ 1930 ਤੇ ਕਾਲ ਕਰ ਦਿੰਦੇ, ਮੈਕਸਿਮਮ ਪੈਸਾ ਫ੍ਰੀਜ਼ ਹੋ ਜਾਂਦਾ ਹੈ ਔਰ ਪੈਸਾ ਉਹਨਾਂ ਨੂੰ ਮਿਲ ਜਾਂਦਾ। ਹਜੇ ਤੱਕ ਅਸੀਂ ਪਹਿਲੇ ਵੀ ਕਾਫੀ ਕੇਸਾਂ 'ਚ ਪੈਸਾ ਫ੍ਰੀਜ਼ ਕਰਵਾਇਆ, ਵਾਪਸ ਕਰਾਇਆ ਐਂਡ ਇੱਕ ਕਾਫੀ ਬੜਾ ਅਮਾਉਂਟ, 19% ਟੋਟਲ ਪੰਜਾਬ ਦਾ ਜਿਹੜਾ ਕੋਈ ਠੱਗੀ ਵੀ 19% ਅਸੀਂ ਪੈਸਾ ਪੂਰੇ ਪੰਜਾਬ ਦਾ ਰਿਕਵਰ ਕਰਾ ਕੇ ਵਾਪਸ ਲੋਕਾਂ ਨੂੰ ਦਿੱਤਾ ਹੈਗਾ। ਇਹ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈਗੀ, ਉਹ ਕਿੰਨੇ ਕੁ ਅਵੇਅਰ ਹੈਗੇ ਆ, ਕਿਉਂਕਿ ਤੁਹਾਨੂੰ ਕੋਈ ਵੀ, ਮੈਂ ਇਹ ਕਹਿ ਸਕਦਾ, ਤੁਹਾਨੂੰ ਕੋਈ ਵੀ ਪੈਸੇ ਕਮਾ ਕੇ ਨਹੀਂ ਦੇ ਸਕਦਾ। ਪੈਸੇ ਤੁਸੀਂ ਆਪਣੀ ਮਿਹਨਤ ਨਾਲ ਹੀ ਕਮਾ ਸਕਦੇ ਹੋ।
ਸਰ, IG ਸਾਹਿਬ ਨੂੰ ਕੋਈ ਪ੍ਰੋਫਿਟ ਵੀ ਹੋਇਆ ਸੀ ਤਾਂ ਇਹ ਝਾਂਸੇ 'ਚ ਆਏ ਜੀ?
ਜਿਹੜਾ ਕੋਈ ਬੰਦੇ ਇਹੋ ਜਿਹੇ ਲਾਲਚ 'ਚ ਆਉਂਦੇ ਆ, ਉਹਨਾਂ ਨੂੰ ਥੋੜਾ ਸਾ ਬਚਣਾ ਚਾਹੀਦਾ। ਮਲਟੀਪਲ ਟਾਈਪ ਦੇ ਸਾਈਬਰ ਫਰਾਡ ਚੱਲਦੇ ਆ, ਆਪਾਂ ਕਿਸੇ ਦੀ ਗੱਲ ਤੇ ਧਿਆਨ ਨਹੀਂ ਦੇਣਾ।
ਠੀਕ ਹੈ ਜੀ। ਠੀਕ ਹੈ ਸਰ, ਬਸ ਠੀਕ ਹੈ ਸਰ, ਠੀਕ ਹੈ ਜੀ।
ਸਰ, ਇਹ ਸੰਗਰੂਰ ਦੇ ਵਿੱਚ ਇੱਕ ਸ਼ੇਖ ਫੜਿਆ ਸੀਗਾ ਜੀ, ਉਸ ਦਾ ਵੀ ਇੱਕ ਲਿੰਕ ਨਿਕਲਿਆ ਸੀ 3 ਕਰੋੜ
ਅਸੀਂ ਸਾਰਾ ਡਿਟੇਲ 'ਚ।
ਇੱਕ ਮਿੰਟ ਪਿੱਛੇ।